ਲੇਕਿਨ ਮੇਰਾ ਦਿਲ ਬਾਬਾ ਨਾਨਕ ਦੀ ਕਿਰਪਾ ਨਾਲ ਬਹੁਤ ਵੱਡਾ ਹੈ। ਤੂੰ ਜਿੰਨੇ ਪੈਸੇ ਦੇਣੇ ਸੀ ਨਾ, ਉਹਦੇ ਚੋਂ ਪੱਚੀ ਹਜ਼ਾਰ ਰੁਪਇਆ ਘੱਟ ਦੇ ਦੇਣਾ।
ਬਲਜਿੰਦਰ ਸਿੰਘ ਸਹਿਗਲ ਨੇ ਇਹ ਪ੍ਰੂਫ ਕੀਤਾ ਕਿ ਸਾਈ ਓਵਰਸੀਜ਼ ਹਮੇਸ਼ਾ ਗਰੀਬ ਬੱਚਿਆਂ ਦੀ ਬਾਂਹ ਫੜਦਾ ਹੈ। ਇਹ ਉਹ ਬੱਚਾ ਹੈ ਜਿਸ ਨੇ ਸਾਈ ਓਵਰਸੀਜ਼ ਕੋਲੋਂ ਆਪਣਾ ਵੀਜ਼ਾ ਅਪਰੂਵ ਕਰਵਾਇਆ, ਪਰ ਜਦੋਂ ਇਸ ਨੇ ਵੀਜ਼ਾ ਪਾਰਟੀ ਵਿੱਚ ਦੱਸਿਆ ਕਿ ਮੇਰਾ ਪਹਿਲਾਂ ਹੀ ਸੱਤ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ
ਛੇ ਤੋਂ ਸੱਤ ਲੱਖ ਤੁਹਾਡੇ ਖਰਾਬ ਹੋ ਗਏ ਨੇ
ਅਤੇ ਮੈਂ ਬਹੁਤ ਹੀ ਗਰੀਬ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ, ਅਤੇ ਇਹ ਬੱਚੇ ਦੇ ਅਥਰੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਬਲਜਿੰਦਰ ਸਿੰਘ ਸਹਿਗਲ ਨੇ ਜੈਨੂਇਨ ਪ੍ਰੋਫਿਟ ਵਿੱਚੋਂ ਪੱਚੀ ਹਜ਼ਾਰ ਦਾ ਹੋਰ ਡਿਸਕਾਊਂਟ ਦੇ ਕੇ ਇਹ ਪ੍ਰੂਫ ਕੀਤਾ ਕਿ ਸਾਈ ਓਵਰਸੀਜ਼ ਉਹ ਕੰਪਨੀ ਹੈ ਜੋ ਗਰੀਬ ਬੱਚਿਆਂ ਦੀ ਬਾਂਹ ਫੜ ਰਹੀ ਹੈ ਔਰ ਬੱਚਿਆਂ ਦੀ ਲਾਈਫ ਬਣਾ ਰਹੀ ਹੈ। ਅਗਰ ਤੁਸੀਂ ਵੀ ਘੱਟ ਬਜਟ ਵਿੱਚ CYPRUS ਜਾਣਾ ਚਾਹੁੰਦੇ ਹੋ ਤਾਂ ਅੱਜ ਹੀ ਅਪਲਾਈ ਕਰੋ ਸਾਈ ਓਵਰਸੀਜ਼।
ਕਿ ਤਿੰਨ ਵਾਰੀ ਰਿਫਿਊਜ਼ਲ, ਛੇ ਤੋਂ ਸੱਤ ਲੱਖ ਰੁਪਇਆ ਬੱਚੇ ਦਾ ਲਾਸ ਹੋਇਆ ਹੈ। ਮੈਨੂੰ ਖੁਸ਼ੀ ਹੈ ਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਜੈਨੂਇਨ ਇੰਨੀ ਦੂਰੋਂ ਟਰਸਟ ਕਰਦੇ ਆ। ਬਹੁਤ ਜਿੱਥੇ ਦੇਖੋ ਪੰਜੋਂ ਉਂਗਲਾਂ ਬਰਾਬਰ ਨਹੀਂ ਹੈ, ਅਗਰ ਕੋਈ ਅੱਛਾ ਹੈ, ਕੋਈ ਬੁਰਾ ਹੈ, ਕੋਈ ਦਿਨ ਹੈ ਤੇ ਰਾਤ ਵੀ ਹੈ। ਸੋ ਮੈਂ ਸਾਰਿਆਂ ਨੂੰ ਇਹ ਚੀਜ਼ ਕਹਾਂਗਾ, ਪੰਜਾਬ ਦੇ ਲੋਕਾਂ ਨਾਲ ਤੇ ਅਸੀਂ ਜੈਨੂਇਨ ਚੱਲੀਏ ਚੱਲੀਏ, ਜਿਹੜੇ ਹੋਰ ਸਟੇਟ ਤੋਂ ਆਉਂਦੇ ਨੇ ਨਾ ਦੂਰੋਂ, ਉਹਨਾਂ ਨੂੰ ਵੀ ਦਿਖਾਈਏ ਕਿ ਪੰਜਾਬ ਦੇ ਏਜੰਟਸ ਬਹੁਤ ਅੱਛੇ ਨੇ। Thank you brother. Sai Overseas ਕਿਉਂ ਆਏ ਮੈਮ, ਤੁਸੀਂ ਦੱਸੋ?
ਸਰ, ਮੇਰੀ ਐਕਚੁਅਲੀ ਨਾ ਤਿੰਨ ਰਿਫਿਊਜ਼ਲ ਸੀਗੇ।
ਤਿੰਨ ਰਿਫਿਊਜ਼ਲ ਸੀ ਤੁਹਾਡੀਆਂ, ਕਿੱਥੋਂ?
ਜਰਮਨ ਤੋਂ ਸੀਗੇ ਸਰ, ਇੱਕ ਲਾਤਵੀਆ ਤੋਂ
ਹੂੰ
ਤੇ ਇੱਕ ਸਰ।
ਕੋਈ ਗੱਲ ਨਹੀਂ ਸਰ, ਟੈਨਸ਼ਨ ਨਾ ਲਓ, ਟੈਨਸ਼ਨ ਨਾ ਲਓ। ਅੱਜ ਉਮੀਦ ਸੇ ਔਰ ਵਿਸ਼ਵਾਸ ਹੋ ਰਿਹਾ ਕਿ ਮੇਰਾ ਵੀਜ਼ਾ ਆ ਗਿਆ, ਹੋ ਰਿਹਾ। ਔਰ ਕਿੰਨਾ ਪੈਸਾ ਖਰਾਬ ਹੋਇਆ ਸਰ?
Six to seven.
ਛੇ ਛੇ ਟੂ ਸੱਤ ਲੱਖ ਤੁਹਾਡੇ ਖਰਾਬ ਹੋ ਗਏ ਨੇ।
Seven.
ਤੇ ਉਹ ਤੁਹਾਡੇ ਪਾਪਾ
ਪਾਪਾ ਦਾ ਬਿਜ਼ਨਸਮੈਨ।
ਬਿਜ਼ਨਸਮੈਨ ਹੈ। ਹਾਂ, ਕਿਉਂਕਿ ਮੈਂ ਇਹ ਜਾਣਨਾ ਚਾਹ ਰਿਹਾ ਸੀ ਕਿ ਅਗਰ ਛੇ ਸੱਤ ਲੱਖ ਦਾ ਲੋਸ ਹੋਇਆ ਤੇ ਇੱਕ ਸਰਵਿਸਮੈਨ ਤਾਂ ਨਹੀਂ ਅਫੋਰਡ ਕਰ ਸਕਦਾ। ਤੁਹਾਨੂੰ ਮੈਂ ਉਮੀਦ ਸੀ ਕਿ ਅੱਜ ਵੀਜ਼ਾ ਆਇਆ ਹੋਏਗਾ ਬੇਟੇ ਦਾ? ਨਹੀਂ?
ਨਹੀਂ, ਮੈਂ ਸੋਚਿਆ ਨਹੀਂ ਸੀਗਾ, ਕਿਉਂਕਿ ਸਾਨੂੰ ਇਦੋਂ ਦੋ ਵਾਰੀ ਚਾਂਸ ਇਦਾਂ ਹੋ ਗਏ ਕਿ ਨਹੀਂ ਲੱਗਿਆ।
ਹਾਂ, ਮਤਲਬ ਪਹਿਲੇ ਨਹੀਂ ਲੱਗਿਆ ਤਾਂ ਹੁਣ ਵੀ ਲੱਗ ਰਿਹਾ ਸੀ ਕਿ ਸ਼ਾਇਦ ਨਹੀਂ ਆਏਗਾ। ਤੇ ਤੁਹਾਨੂੰ ਟਰਸਟ ਸੀ ਸਾਈ ਓਵਰਸੀਜ਼ ਦਾ। ਕਿਸ ਤਰ੍ਹਾਂ ਸਰ, ਕਿਸ ਤਰ੍ਹਾਂ ਟਰਸਟ ਬਣਿਆ ਤੁਹਾਡਾ?
ਸਰ, ਇੰਸਟਾਗ੍ਰਾਮ ਤੇ ਦੇਖਿਆ।
ਇੰਸਟਾਗ੍ਰਾਮ ਤੇ ਦੇਖ ਕੇ ਟਰਸਟ ਬਣਿਆ। ਸੋ ਦੇਖੋ, ਇਸ ਤਰ੍ਹਾਂ ਦੇ ਬੱਚਿਆਂ ਨੂੰ ਮਿਲ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਤਿੰਨ ਵਾਰੀ ਰਿਫਿਊਜ਼ਲ, ਛੇ ਤੋਂ ਸੱਤ ਲੱਖ ਰੁਪਇਆ ਬੱਚੇ ਦਾ ਲਾਸ ਹੋਇਆ ਹੈ। ਇਹਦਾ ਪੈਸਾ ਅਗਰ ਲਾਸ ਹੋਇਆ ਨਾ, ਤਾਂ ਕਿਤੇ ਨਾ ਕਿਤੇ ਦੁੱਖ ਸਾਨੂੰ ਵੀ ਹੁੰਦਾ ਹੈ। ਤੇ ਮੈਂ ਸਾਰਿਆਂ ਨੂੰ ਇਹ ਚੀਜ਼ ਕਹਾਂਗਾ, ਪਲੀਜ਼ ਇੰਨਾ ਨੁਕਸਾਨ ਅਸੀਂ ਨਾ ਬੱਚਿਆਂ ਦਾ ਕਰਿਆ ਕਰੀਏ। ਲੇਕਿਨ ਓਪਨਲੀ ਮੈਂ ਤੈਨੂੰ ਇਹ ਵੀਰ ਕਹਿਣਾ, ਦੇਖ, ਮੇਰਾ ਬਹੁਤ ਜੈਨੂਇਨ ਜਿਹਾ ਪ੍ਰੋਫਿਟ ਹੈ, ਲੇਕਿਨ ਮੇਰਾ ਦਿਲ ਬਾਬਾ ਨਾਨਕ ਦੀ ਕਿਰਪਾ ਨਾਲ ਬਹੁਤ ਵੱਡਾ ਹੈ। ਤੂੰ ਜਿੰਨੇ ਪੈਸੇ ਦੇਣੇ ਸੀ ਨਾ, ਉਹਦੇ ਚੋਂ ਪੱਚੀ ਹਜ਼ਾਰ ਰੁਪਇਆ ਘੱਟ ਦੇ ਦੇਣਾ, ਠੀਕ ਹੈ?
ਨਹੀਂ, ਮੈਂ ਤੁਹਾਡੇ ਕੋਲ ਪੱਚੀ ਹਜ਼ਾਰ ਘੱਟ ਲਵਾਂਗਾ ਸਰ, ਇਹ ਮੈਂ ਓਪਨਲੀ ਕਹਿ ਰਿਹਾ। ਮੈਨੂੰ ਖੁਸ਼ੀ ਹੈ ਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਜੈਨੂਇਨ ਇੰਨੀ ਦੂਰੋਂ ਟਰਸਟ ਕਰਦੇ ਆ, ਔਰ ਅਸੀਂ ਤੁਹਾਨੂੰ ਦਿਖਾਣਾ ਕਿ ਪੰਜਾਬ ਦੇ ਏਜੰਟਸ ਸਾਰੇ ਇਦਾਂ ਦੇ ਨਹੀਂ ਹੈ। ਬਹੁਤ ਜਿੱਥੇ ਦੇਖੋ ਪੰਜੋਂ ਉਂਗਲਾਂ ਬਰਾਬਰ ਨਹੀਂ ਹੈ, ਅਗਰ ਕੋਈ ਅੱਛਾ ਹੈ, ਕੋਈ ਬੁਰਾ ਹੈ, ਕੋਈ ਦਿਨ ਹੈ ਤੇ ਰਾਤ ਵੀ ਹੈ। ਸੋ ਮੈਂ ਸਾਰਿਆਂ ਨੂੰ ਇਹ ਚੀਜ਼ ਕਹਾਂਗਾ, ਪੰਜਾਬ ਦੇ ਲੋਕਾਂ ਨਾਲ ਤੇ ਅਸੀਂ ਜੈਨੂਇਨ ਚੱਲੀਏ ਚੱਲੀਏ, ਜਿਹੜੇ ਹੋਰ ਸਟੇਟ ਤੋਂ ਆਉਂਦੇ ਨੇ ਨਾ ਦੂਰੋਂ, ਉਹਨਾਂ ਨੂੰ ਵੀ ਦਿਖਾਈਏ ਕਿ ਪੰਜਾਬ ਦੇ ਏਜੰਟਸ ਬਹੁਤ ਅੱਛੇ ਨੇ।